ਸੂਰ ਵੀ ਪਤੰਦਰ ਇੰਨੇ ਖਤਰਨਾਕ ਨੇ, ਆਉਂਦੇ ਨੇ, ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਆ ਗਏ। ਚੋਰੀਆਂ ਆਉਂਦੇ ਨੇ ਰਾਤ ਨੂੰ। ਸਟਾਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਹੀਂ ਗੁੱਸਾ ਮੇਰਾ ਬੜਾ ਭੈੜਾ। ਵੀਡੀਓ ਲਾਈਕ ਕਰ ਦੋ, ਨਾਲ ਕਮੈਂਟ ਕਰ ਦਿਓ। ਬੜਾ ਭੈੜਾ ਗੁੱਸਾ, ਤਰਸ ਆਉਂਦਾ ਦੇਖ ਕੇ, ਪਰ ਹੁਣ ਕਰੀਏ ਕੀ? ਇਹਨੂੰ ਵਿਚਾਰੀ ਨੂੰ ਹੁਣ ਦੱਬਾਂਗੇ। ਆਫਰੀ ਜੀ ਪਈ ਆ, ਆਫਰੀ ਜੀ। ਜੀ ਨਵੇਂ ਬਲੌਗ ਤੇ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਲੋਹੜੀ ਆ, ਪਹਿਲਾਂ ਕਰੀਏ ਸਪਰੇਅ, ਤਾਂ ਉਸ ਤੋਂ ਬਾਅਦ ਇਹਨੂੰ ਠੰਡ ਲੱਗ ਗਈ ਵਿਚਾਰੀ, ਇਹ ਮਰ ਗਈ। ਹੁਣ ਇਹਨੂੰ ਦੱਬਣ ਆਇਆ ਬਸ, ਆਪਣੀ ਲੋਹੜੀ ਤਾਂ ਇੱਥੇ ਹੀ ਰਹਿ ਗਈ। ਪਹਿਲਾਂ ਕਹਿੰਦੇ ਸਪਰੇਅ ਕਰੋ, ਤੇ ਉਦੋਂ ਪਹਿਲਾਂ ਮੈਂ ਸਜ਼ਾਮੀਆਂ ਦੁਪਹਿਰੇ ਸਪਰੇਅ ਕਰਨਾ ਹੈ, ਕਿਉਂਕਿ ਦੁਪਹਿਰੇ ਹੀ ਧੁੱਪ ਨਿਕਲੀ ਸੀ। ਹੁਣ ਇਹ ਦੱਬਣੀ ਆ ਵਿਚਾਰੀ, ਤਾਂ ਹੁਣ ਘੰਟਾ ਡੇਢ ਘੰਟਾ ਇਹਦੇ ਲੱਗ ਜੂ, ਫਿਰ ਜਾ ਕੇ ਧਾਰਾਂ ਦਾ ਟਾਈਮ ਹੋ ਜੂ, ਸਾਰਾ ਦਿਨ ਹੀ ਲੰਘ ਜੂ। ਆਪਣੀ ਬਣ ਗਈ ਹੈਪੀ ਲੋਹੜੀ। ਆ ਕੇ ਦੁਬਾਰੇ ਮੁੜ ਕੇ ਆਪਣੇ ਖੇਤ, ਮੋਟਰ ਚੱਲੀ ਜਾਂਦੀ ਐ। ਇੱਧਰ ਖਾਲ ਵੀ ਬਾਹਲਾ ਭਰਿਆ ਪਿਆ, ਟੁੱਟੀ ਜਾਂਦਾ ਚ। ਪਹਿਲਾਂ ਦਵਾਈ ਛਿੜਕੀ ਸੀ ਗੁੱਲੀ ਡੰਡੇ ਦੀ ਕੋਰ ਤੇ, ਜਦੋਂ ਕਣਕ ਬੀਜੀ ਆ, ਕਹਿੰਦੇ ਹੁੰਦਾ ਨਹੀਂ ਹੋਇਆ ਤਾਂ, ਪਰ ਘੱਟ ਆ, ਇਹ ਚ ਹੁੰਦਾ ਵਾਲਾ ਸੀ, ਬਹੁਤ ਹੋ ਗਿਆ। ਇੱਧਰ ਲਸਣ ਖੜਾ ਆਪਣਾ, ਮਾਰੋ ਮਾਰ, ਸਾਰਾ ਜ਼ੋਰ ਲਸਣ ਦੀ ਲੱਗਿਆ ਹੋਇਆ ਆਪਣਾ, ਦਿੰਨੇ ਆ ਗੇੜਾ ਤੇ ਦਿੰਨੇ ਆ ਗੇੜਾ ਤੇ, ਸੋ ਵਧੀਆ ਹੋ ਗਿਆ। ਇੱਧਰ ਸੂਰ ਆ ਗਏ ਪਤੰਦਰ, ਇੱਕ ਦਿਨ ਤਾਂ ਉਰੇ ਆ ਸਾਰੇ ਗੰਨੇ ਪੱਟ ਗਏ ਤੇ ਕੱਲ ਆ ਮਿੱਧ ਗਏ ਸਾਰਾ ਸਣੇ, ਧਨੀਆ ਧੁਨੀਆ ਗੰਨੇ ਗੁੰਨੇ ਚੂਪ ਕੇ ਬੰਦਿਆਂ ਵਾਂਗੂ ਫੇਰ ਗਏ ਨੇ। ਸੂਰ ਵੀ ਪਤੰਦਰ ਇੰਨੇ ਖਤਰਨਾਕ ਨੇ, ਆਉਂਦੇ ਨੇ, ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਆ ਗਏ।
ਹੁਣ ਚਾਬੀ ਭਾਲੀਏ, ਮੋਟਰ ਚੱਲੀ ਜਾਂਦੀ ਆ।
ਚੋਰੀਆਂ ਆਉਂਦੇ ਨੇ ਰਾਤ ਨੂੰ, ਰਾਤ ਨੂੰ ਆ ਕੇ ਟੌਰ ਨਾਲ ਬੇਚਿੰਤਕ ਹੋ ਕੇ ਆਪਦੇ ਗੰਨੇ ਗੁੰਨੇ ਚੂਪ ਕੇ ਵਧੀਆ ਐਨ ਧਨੀਆ ਧੁਨੀਆ ਮੱਧ ਕੇ, ਹਨਾ, ਕੋਈ ਚਾਰ ਹੁੰਦਾ ਉਹਨੂੰ ਖਰਾਬ ਕਰਕੇ ਐਂ ਪੂਰੀ ਤਸੱਲੀ ਕਰਾ ਕੇ ਜਾਂਦੇ ਨੇ ਜਿਹਦੇ ਆ ਜਾਂਦੇ ਨੇ, ਕੱਚ ਨਹੀਂ ਛੱਡਦੇ ਕੋਈ।
ਇਹਦਾ ਜਿੰਦਾ ਹੀ ਚੋਰੀ ਹੋ ਗਿਆ ਤੀ, ਨਵਾਂ ਜਿੰਦਾ ਲਾਇਆ ਤੇ ਕਹੀ ਕੱਢੀ ਆ ਹੁਣ, ਹੋਰ ਹੀ ਤਾਂ ਨਹੀਂ ਖੁੱਲ ਗਿਆ ਬਈ। ਕਹੀ ਕਿਹੜੀ ਆ ਓਏ? ਵਧੀਆ ਜੀ ਕਹੀ, ਵਧੀਆ ਵਾ। ਆਹ ਵੀ ਠੀਕ ਆ ਕਹੀ ਨਾ। ਹੁਣ ਕਹੀ ਦਾ ਨਹੀਂ ਪਤਾ ਲੱਗਦਾ ਕਿਹੜੀ ਲਈਏ। ਆਹ ਯਾਰ ਇਹ ਤਾਂ ਨਹੀਂ ਵਧੀਆ ਹੈਗੀ, ਇਹ ਤਾਂ ਬੇਫਿੱਟ ਹੋ ਗਈ। ਆਹ ਦੇਖੀ,
ਸਵੇਰੇ ਸੀਗਾ 4 ਡਿਗਰੀ ਟੈਂਪਰੇਚਰ।
ਬੇਫਿੱਟ ਦੋਨੇ ਨੂੰ, ਕਿਹੜੀ ਆ ਚਲਾਉਣੀ ਤਾਂ ਪਊ ਕੋਈ ਨਾ ਕੋਈ।
ਸਵੇਰੇ ਸਵੇਰੇ ਤਾਂ ਐਂ ਲੱਗਦਾ ਧੁੰਦ ਵੀ ਪੂਰੀ ਫੁੱਲ ਹੀ ਸੀ, ਐਂ ਲੱਗਦਾ ਸੀ ਵੀ ਅੱਜ ਤਾਂ ਨਹੀਂ ਸੂਰਜ ਨਿਕਲਦਾ। ਕਹਿੰਦੇ ਜੀ ਸਪਰੇਅ ਕਰਨੀ, ਮੈਂ ਕਿਹਾ ਚੱਲ ਅੱਜ ਤਾਂ ਨਹੀਂ ਹੁੰਦੀ, ਕੱਲ ਨੂੰ ਕੁੱਲ ਨੂੰ ਹੋ ਜੂ ਜਾਂ ਪਰਸੋਂ ਨੂੰ ਹੋ ਜੂ, ਹਨਾ। ਚੱਲ ਅੱਜ ਤਿਉਹਾਰ ਦਾ ਦਿਨ। ਪਤੰਦਰ ਨੇ ਜਮਾ 12 ਵਜੇ ਧੁੱਪ ਕੱਢ ਲਈ। ਕਰੀਏ ਕੀ ਦੱਸ? ਆਹ ਵਿਚਾਰੀ ਮਰ ਗਈ। ਆਏ ਓਏ, ਤਰਸ ਆਉਂਦਾ ਦੇਖ ਕੇ, ਪਰ ਹੁਣ ਕਰੀਏ ਕੀ? ਜਦੋਂ ਹੁਣ ਮਰੀ ਗਈ ਤਾਂ ਹੁਣ ਦੱਬਣੀ ਤਾਂ ਇਹ ਪੈਣੀ ਐ। ਇਹਨੂੰ ਵਿਚਾਰੀ ਨੂੰ ਹੁਣ ਦੱਬਾਂਗੇ। ਆਫਰੀ ਜੀ ਪਈ ਆ, ਆਫਰੀ ਜੀ। ਦੁੱਧ ਬਥੇਰਾ ਚੁੰਗਦੀ ਸੀ, 7 ਕਿਲੋ ਦੁੱਧ ਪੀਂਦੀ ਸੀ, ਪਰ ਠੰਡ ਕਰਕੇ ਜਦੋਂ ਠੰਡ ਲੱਗ ਜੇ ਹਨਾ, ਫਿਰ ਉਹ ਚ ਕੋਈ ਉਹ ਨਹੀਂ, ਠੰਡ ਹੈ ਹੀ ਬਾਹਲੀ ਆ। 4 ਡਿਗਰੀ ਟੈਂਪਰੇਚਰ ਚ ਇਹੋ ਜਿਹੇ ਜਾਨਵਰ ਮਸਾਂ ਵੱਜਦੇ ਨੇ, ਕੱਟੇ ਕੱਟੀਆਂ ਵੀ ਮਰ ਜਾਂਦੇ ਨੇ, ਜਾਣੀ ਕਿ ਬਹੁਤ ਗੌਰ ਰੱਖਣੀ ਪੈਂਦੀ ਹੈ, ਸੰਭਾਲ ਬਹੁਤ ਹੀ। ਪਰ ਇੱਕ ਦਿਨ ਬਾਹਰੇ ਬੰਨਤੀ, ਉਸ ਦਿਨ ਠੰਡ ਲੱਗੀ, ਉਹਦੀ ਵਿਚਾਰੀ ਤੜਫ ਹੀ ਜਾਂਦੀ ਆ, ਤੜਫ ਤੜਫ ਕੇ ਹੌਲੀ ਹੌਲੀ ਜਾਨ ਮਸਾਂ ਹੀ ਨਿਕਲਦੀ ਆ। ਯਾਰ ਬਹੁਤ ਤਰਸ ਆਇਆ ਦੇਖ ਕੇ। ਚਲੋ ਹੁਣ ਟੋਆ ਪੱਟਦੇ ਆ।
ਇੰਨਾ ਕੁ ਟੋਆ ਪੱਟਿਆ ਹਜੇ, ਇਹ ਹੂ ਅੱਧਾ ਫੁੱਟ, ਅੱਧੇ ਫੁੱਟ ਨਾਲ ਹੀ ਇੰਨਾ ਸਾਹ ਚੜ ਗਿਆ। 1 ਫੁੱਟ ਤੋਂ ਵੱਧ ਟੋਆ ਪੱਟਦਾ। ਦੇਖ ਸਕਦੇ, ਹੌਲੀ ਹੌਲੀ 2-3 ਫੁੱਟ, 3 ਕੁ ਫੁੱਟ ਤੇ ਦੱਬ ਦਾਂਗੇ ਇਹਨੂੰ।
ਓਹੋ, ਵਾਹਿਗੁਰੂ।
ਹੋ ਹੋ ਏ, ਇੰਨਾ ਕੁ ਵੱਟ ਲਿਆ। ਹੂ ਗੋਡੇ ਕੇ ਇੰਨਾ, ਪਤਾ ਨਹੀਂ 2 ਫੁੱਟ ਹੈ, ਪਤਾ ਨਹੀਂ 3 ਹੈ, ਪਤਾ ਨਹੀਂ 1.5 ਆ, ਰੱਬ ਜਾਣਦਾ। ਆਪਦੇ ਹਿਸਾਬ ਨਾਲ 2-2.5 ਫੁੱਟ ਪੱਟ ਲਿਆ, ਬਹੁਤ ਹੈ। ਇਹ ਤੋਂ ਬਾਅਦ ਤਾਂ ਔਖਾ ਕਰੂ। ਚਲ ਹੁਣ ਵਿਚਾਰੀ ਨੂੰ ਹਨਾ ਦੱਬਦੇ ਆ। ਵਾਹ, ਡੂੰਘਾ ਤਾਂ ਬਹੁਤ ਆ ਯਾਰ, ਵਿੱਚ ਆ ਜੇ ਬਸ ਫਿੱਟ। ਚੱਲ ਭਗਤ ਨੀ ਏ, ਚੱਲ ਹੁਣ। ਜੀ ਤਾਂ ਨਹੀਂ ਕਰਦਾ ਪਰ ਸਿੱਟ ਵੀ ਨਹੀਂ ਸਕਦੇ ਤੈਨੂੰ, ਦੱਬਣੀ ਤਾਂ ਪਵੇਂਗੀ। ਬਹੁਤ ਭਾਰੀ ਆ ਬਾਈ, ਫਿੱਟ ਤਾਂ ਆ ਗਈ। ਠੀਕ ਹੈ, ਠੀਕ ਹੈ, ਓਕੇ ਦੀ ਰਿਪੋਰਟ ਹੋਇਆ ਪਿਆ ਕੰਮ।
ਟੋਆ ਥੋੜਾ ਛੋਟਾ ਰਹਿ ਗਿਆ, ਹੁਣ ਥੋੜਾ ਜਿਹਾ ਹੋਰ ਪੱਟਣਾ ਪਊ। ਪੱਟਦੇ ਆ। ਹਾਂ ਪੁੱਤ, ਟੋਆ ਪੱਟ ਲਈ।
ਬਹੁਤ ਔਖਾ ਮੁੜਕਾ ਹੁਣ। ਕਿਵੇਂ ਆ? ਬੱਤੀ ਦੱਬਦੀ, ਟਾਈਮ ਤਾਂ ਨਹੀਂ ਦੇਖਿਆ ਵੀ ਕਿੰਨਾ ਕੁ ਹੋ ਗਿਆ। ਉੱਪਰ ਕੰਮ ਕੰਪਲੀਟ ਹੋ ਗਿਆ ਆਪਣਾ। ਦੇਖੋ, ਉੱਤੇ ਇੰਨੀ ਇੰਨੀ ਮਿੱਟੀ ਚਾੜਤੀ, ਤਾਂ ਹੁਣ ਵਿਚਾਰੀ ਚੱਲ ਐਂ ਵੀ ਮਿੱਟੀ ਨਹੀਂ ਰੁਲੂ ਹਨਾ। ਤੇ ਹੁਣ ਦੂਜਾ ਕਹੀ ਧਰ ਕੇ ਆਉਣੇ ਆ, ਨਾਲੇ ਮੋਟਰ ਚੱਲਦੀ ਆ ਉਹ ਦੇਖ ਕੇ ਆਉਣੇ ਆ। 4 ਵੱਜ ਗਏ, ਨਾਲੇ ਕੱਖ ਲੈ ਕੇ ਜਾਣੇ ਨੇ। ਥੋੜਾ ਖਿੱਚ ਦਾ ਕੰਮ ਹੋਇਆ ਪਿਆ। ਹੁਣ ਘੰਟੇ ਦੇ ਵਿੱਚ ਵਿੱਚ ਹੀ ਕੱਖ ਘਰੇ ਲਿਜਾਣੇ ਨੇ ਤੇ ਪਾਣੀ ਪਿਆਉਣਾ ਹੈ, ਧਾਰ ਕੱਢਣੀ ਹੈ। 5:30 ਵਜੇ ਨੂੰ ਅੰਦਰ ਕਰ ਦੇਣੀ। ਠੰਡ ਬਹੁਤ ਆ, ਇੱਕ ਪਹਿਲਾਂ ਗੱਡੀ ਚੜ੍ਹ ਗਿਆ ਹੁੰਦਾ ਵੀ ਕਦੇ ਹੋਰ ਨਾ ਨੁਕਸਾਨ ਹੋ ਜਾਏ ਨਾ। ਪਾਣੀ ਵੀ ਕਿਨਾਰੀਆਂ ਤੇ ਹੀ ਚੱਲਦਾ, ਪਾਣੀ ਮਸੀਂ ਲੰਘਦਾ ਕੁਸਾ ਦੇ। ਆਹ ਲੱਗਿਆ ਪਿਆ ਇਹਦੇ ਮੂਹਰੇ, ਇਹਦੇ ਕਰਕੇ ਪਾਣੀ ਰੁਕ ਜਾਂਦਾ, ਮਸਾਂ ਜਾਂਦਾ ਹੈਗਾ। ਓਏ, ਪੈਰ ਖੁੱਭ ਗਿਆ ਗਾਰੇ ਚ।
ਕਾਹਨੂੰ ਪੰਗਾ ਲੈਣਾ ਆ ਬਾਬੇ, ਆਹ ਚੀਜ਼ ਸਾਰਿਆਂ ਨਾਲੋਂ ਘੈਂਟ ਹੈ। ਖੇਤ ਆ ਕੇ ਹਨਾ ਇੱਕਦਮ ਵੀ ਕੁਦਰਤ ਦੇ ਨਾਲ ਜੁੜਨਾ, ਨੰਬਰ ਪਹਿਲਾ। ਨੰਬਰ 2 ਤੇ ਜਿਹੜੀ ਮਰਜ਼ੀ ਚੀਜ਼ ਪੱਟ ਕੇ ਖਾ ਲਓ, ਤੋੜ ਕੇ ਖਾ ਲਓ, ਪਾਣੀ ਪੀ ਲਓ, ਕੁਛ ਮਰਜ਼ੀ, ਕਿਉਂਕਿ ਆਪ ਆਪਾਂ ਆਪਦੇ ਰਾਜੇ ਹਾਂ। ਤਾਂ ਖੇਤਾਂ ਦੇ ਵਿੱਚ ਆ ਕੇ ਵੈਸੇ ਵੀ ਸ਼ਾਂਤੀ ਹੁੰਦੀ ਆ, ਖੁੱਲੀ ਹਵਾ, ਠੰਡੀ ਹਵਾ, ਆਨੰਦ ਵੱਜੇ ਪਏ ਨੇ। ਤਾਂ ਹੁਣ ਕੱਖ ਵੱਢਦੇ ਆ, ਅੱਧੇ ਘੰਟੇ 'ਚ ਕੱਖ ਵੱਢ ਕੇ ਘਰੇ ਬਾਹਰ।
ਪਤਾ ਲੱਗਦਾ ਕਿੱਥੇ ਦੱਬੀ ਐ, ਜਮਾ ਨਾਲ ਹੀ ਮਿਲਿਆ। ਤਾਂ ਹੁਣ ਕੱਢਦੇ ਆ ਯਾਰੇ ਚੋਂ। ਸੰਦ ਖਤਰਨਾਕ ਹੀ ਰੱਖੀ ਦੀ ਆ ਸਾਰੀ। ਤਾਂ ਆਹ ਸੀ ਇਹ ਬਟਨ ਉਧਰੋਂ ਵੱਡੀ ਜੇ, ਇਹ ਐਂ ਰੱਖ ਰੱਖੇ ਵੀ ਚੱਲ ਕਦੇ ਮੀਂਹ ਮੂੰਹ ਆ ਜਾਂਦਾ ਨਾ, ਕੋਲੋਂ ਵੱਡਾ ਜਾਂਦਾ। ਉਧਰੋਂ ਵੱਡਾ ਵੀ ਹੋ ਰਿਹਾ, ਉਧਰੋਂ ਹੀ ਚੱਲੀ ਹੈ ਪਹਿਲਾਂ। ਚਲ ਵੱਢ ਕੇ ਘਰੇ ਲੈ ਕੇ ਜਾਂਦੇ ਆ। ਇੰਨਾ ਕਿ ਕੱਖ ਵੱਢ ਲਿਆ, ਇੰਨਾ ਕੁ ਹਰਾ ਪੱਠੇ ਵੱਢ ਲਏ ਆਪਾਂ।
ਨੂੰ ਜੀ ਨਹੀਂ ਕਰਦਾ, 4:30 ਹੋ ਗਏ, 5 ਵਜੇ ਧਾਰ ਕੱਢਣ ਲੱਗ ਜਾਂਦੇ ਆ ਵੀ ਚੱਲ ਹਨਾ ਅੱਧਾ ਘੰਟਾ ਤਾਂ ਆਪਾਂ ਨੂੰ ਜਾਣ ਜੂਣ ਤੇ ਲੱਗ ਜੂ। ਇੰਨੇ ਕੁ ਸਟਾਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਹੀਂ ਗੁੱਸਾ ਮੇਰਾ ਬੜਾ ਭੈੜਾ। ਵੀਡੀਓ ਲਾਈਕ ਕਰ ਦੋ, ਨਾਲੇ ਕਮੈਂਟ ਕਰ ਦਿਓ, ਬੜਾ ਭੈੜਾ ਗੁੱਸਾ। ਨਾਲੇ ਹੋਰਾਂ ਨੂੰ ਕਹੋ ਚੈਨਲ ਨੂੰ ਸਬਸਕ੍ਰਾਈਬ ਕਰਨਗੇ ਆਪਣਾ, ਸਬਸਕ੍ਰਾਈਬ ਜ਼ਰੂਰ ਕਰ ਲੈ ਭਰਾ ਮੇਰਿਆ, ਮਿਹਨਤੀ ਆ, ਕਰ ਲੈ ਯਾਰ।